ਪੰਜਾਬ ਵਿੱਚ ਨਸ਼ਿਆਂ ਦੇ ਖਿਲਾਫ ਚਲਾਈ ਹੋਈ ਮੁਹਿੰਮ ਦੇ ਵਿੱਚ ਸੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ਾਂ ਤੇ ਸਾਡੇ ਸਪੈਸ਼ਲ ਸੈੱਲ ਦੀ ਟੀਮ ਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਆ, ਜਿਹਦੇ 'ਚ ਕੈਪਟਨ ਸਿੰਘ, ਜਿਹੜਾ ਕਿ ਘੁਮਾਣ ਥਾਣੇ ਦਾ ਰਹਿਣ ਵਾਲਾ, ਪੁਲਿਸ ਡਿਸਟ੍ਰਿਕਟ ਬਟਾਲੇ ਦਾ, ਉਹਦੇ ਕੋਲੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ ਹੈਰੋਇਨ ਰਿਕਵਰ ਕੀਤੀ ਸੀ। ਉਹਦੇ ਇਨਕਸ਼ਾਫ ਤੇ ਅਸੀਂ ਅਹ, ਉਸ ਤੋਂ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲਦੀ ਤਾਂ ਸਾਨੂੰ ਇੱਕ ਉਹਦੀ ਪੁੱਛਗਿੱਛ 'ਚ ਆਇਆ ਕਿ ਕੈਪਟਨ ਸਿੰਘ, ਜਿਹੜਾ ਕਿ ਭਿੱਟੇਵੱਟ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀਗਾ, ਉਹ ਤੋਂ ਅਸੀਂ ਸੱਤ ਕਿਲੋ ਹੈਰੋ ਆਪਣਾ ਅ, ਅਫੀਮ ਔਰ ਚਾਰ ਲੱਖ ਰੁਪਇਆ ਜਿਹੜਾ ਕੈਸ਼ ਆ ਨਕਦ ਤੋਂ ਬਰਾਮਦ ਕੀਤਾ, ਜਿਹੜਾ ਕਿ ਅਸੀਂ ਅ, ਬਹੁਤ ਵੱਡੀ ਸਾਡੀ ਸਪੈਸ਼ਲ ਸੈੱਲ ਨੇ ਰਿਕਵਰੀ ਕੀਤੀ ਆ। ਫਰਦਰ ਸਾਡੀ ਜਿਹੜੀ ਇਨਵੈਸਟੀਗੇਸ਼ਨ ਔਨ ਆ ਔਰ ਹੋਰ ਵੀ ਜੋ ਇਹਦੇ ਵਿੱਚ ਬੈਕਵਰਡ ਔਰ ਫਾਰਵਰਡ ਲਿੰਕਸ ਮਿਲਣਗੇ, ਅਸੀਂ ਉਹਦੇ ਚ ਜਿਹੜੇ ਵੀ ਬੰਦੇ ਆਈ ਗਏ ਉਹਨਾਂ ਨੂੰ ਨੋਮੀਨੇਟ ਕਰਾਂਗੇ।
ਸਰ, ਕੈਪ
ਕੈਪਟਨ ਸਿੰਘ ਨੂੰ ਅਸੀਂ ਅ, ਫੜਿਆ ਜੀ ਆਪਣਾ ਅ, ਅ, ਚ- ਆਪਣਾ ਪਟਵਾਰੀ ਢਾਬੇ ਤੋਂ, ਜਿਹੜਾ ਕੈਂਟ ਰੋਡ ਤੇ ਆ, ਉੱਥੇ ਅਸੀਂ ਸਪੈਸ਼ਲ ਇਨਫੋਰਮੇਸ਼ਨ ਦੇ ਬਿਹਾਫ ਤੇ ਨਾਕਾ ਲਾਇਆ ਸੀਗਾ। ਉੱਥੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਫੜੀ ਸੀ ਔਰ ਉੱਥੇ ਕੈਂਟ ਥਾਣਾ ਦੇ ਵਿੱਚ ਥਾਣਾ ਜਿਹੜਾ ਪ- ਪਰਚਾ ਦਰਜ ਕੀਤਾ ਗਿਆ ਸੀ।
ਕੈਂਟ ਦਾ ਇੱਕ ਮਿੰਟ, ਜਿਹੜਾ ਦੂਜੇ ਦਾ ਕੀ ਨਾਮ ਦੱਸਿਆ ਤੁਸੀਂ?
ਅ,
ਜਿਹਦੇ ਕੋਲ ਸੱਤ ਕਿਲੋ।
ਕਿਹਦੇ ਸੱਤ ਕਿਲੋ ਫੜੀ ਹੈ?
ਮਾਨ ਸਿੰਘ, ਮਾਨ ਸਿੰਘ ਜਿਹੜਾ ਭਿੱਟੇਵੱਟ ਥਾਣਾ ਅੰਮ੍ਰਿਤਸਰ ਦਾ ਰਹਿਣ ਵਾਲਾ, ਉਹ ਕੈਪਟਨ ਸਿੰਘ ਦੇ ਇਨਕਸ਼ਾਫ ਦੇ ਵਿੱਚ ਆਇਆ ਕਿ ਜਿਹੜਾ ਮਾਨ ਸਿੰਘ ਆ ਉਹ ਵੀ ਅਫੀਮ ਦਾ ਕੰਮ ਕਰਦਾ ਮੇਰੇ ਕੋਲ।
ਉਹਦੀ ਗ੍ਰਿਫਤਾਰੀ ਕਿੱਥੋਂ?
ਉਹਦੀ ਗ੍ਰਿਫਤਾਰੀ ਅਸੀਂ ਮੌਕੇ ਦੇ ਇਨਕਸ਼ਾਫ ਤੋਂ ਲੈ ਕੇ ਅੰਮ੍ਰਿਤਸਰ ਤੋਂ ਅਰੈਸਟ ਕਰਕੇ ਲਿਆਂਦਾ ਜੀ ਔਰ ਥਾਣਾ ਕੈਂਟ ਦੇ ਵਿੱਚ ਅਰੈਸਟ ਪਈ ਹੈ।
ਇਹ ਕਿੰਨੇ ਕਿੰਨੇ ਸਾਲਾਂ ਤੋਂ ਇਹ ਕੰਮ ਕਰਦੇ ਨੇ?
ਦੇਖੋ, ਇਹਨਾਂ ਦੇ ਪਹਿਲਾਂ ਵੀ ਇੱਕ ਐਸਟੀਐਫ ਵੱਲੋਂ ਪਰਚਾ ਦਰਜ ਆ, ਜਿਹੜਾ ਵੀਹ ਸੌ ਬਾਈ ਦੇ ਵਿੱਚ ਇਹਨਾਂ ਦਾ ਐਨਡੀਪੀਐਸ ਦਾ ਪਰਚਾ ਦਰਜ ਆ, ਇੱਕ ਪਰਚਾ ਦਰਜ ਆ। ਫਰਦਰ ਜਿਹੜਾ ਸਾਡੀ ਇਨਵੈਸਟੀਗੇਸ਼ਨ ਹੈ ਚੱਲ ਰਹੀ ਹੈ।
ਦੋਨੋਂ ਆਪਸ
ਦੋਨੋਂ ਨਸ਼ੇ ਦਾ ਕੰਮ ਕਰਦੇ ਆ ਜੀ। ਇਹਨਾਂ ਦੇ ਆਪਸ ਵਿੱਚ ਲਿੰਕ ਸੀਗੇ। ਝਾਰਖੰਡ ਤੋਂ ਲੈ ਕੇ ਆਉਂਦੇ ਆ ਅਫੀਮ ਔਰ ਪੰਜਾਬ ਦੇ ਅਲੱਗ-ਅਲੱਗ ਜਗ੍ਹਾ ਡਿਸਟ੍ਰਿਕਟ ਦੇ ਵਿੱਚ ਅਫੀਮ ਵੰਡਦੇ।
ਲੈ ਕੇ ਕੌਣ ਆਉਂਦਾ ਦੋਨਾਂ ਚੋਂ?
ਦੋਨੋਂ ਲੈ ਕੇ ਆਉਂਦੇ ਸੀ।
ਦੋਨੋਂ ਇਕੱਠੇ ਲੈ ਕੇ
ਇਕੱਠੇ ਜਾਂ ਇਕੱਠੇ?
ਦੋਨੋਂ ਦਾ ਕੰਮ ਅਲੱਗ-ਅਲੱਗ ਅਲੱਗ-ਅਲੱਗ ਅਹ, ਲੈ ਕੇ ਆਉਂਦੇ ਸੀਗੇ।
ਵਾਇਆ?
ਵਾਇਆ ਦਾ ਰੂਟ ਜਿਹੜਾ ਝਾਰਖੰਡ ਤੋਂ ਪੰਜਾਬ ਚ ਐਂਟਰੀ ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਆਉਂਦੇ ਸੀਗੇ। ਸਾਨੂੰ ਜਿਹੜਾ ਮੁਖਬਰੀ ਮਿਲੀ ਸੀ, ਇਨਫੋਰਮੇਸ਼ਨ ਮਿਲੀ ਸੀ, ਉਸ ਬਿਹਾਫ ਤੇ ਅਸੀਂ ਜਿਹੜਾ ਇਹਨੂੰ ਕੈਂਟ ਰੋਡ ਤੇ
ਬਾਈ ਰੋਡ ਆਉਂਦੇ ਸੀ ਜਾਂ ਟ੍ਰੇਨ ਦੇ ਵਿੱਚ?
ਬਾਏ ਰੋਡ ਇਹਨਾਂ ਕੋਲ ਕਾਰਾਂ ਸੀ ਜੀ, ਵਿੱਚ ਕਾਰ ਵੀ ਰਿਕਵਰ ਕੀਤੀ ਆ ਔਰ ਫੋਰਡ ਇਕੋ ਕਾਰ ਸੀ ਜਿਹੜੀ ਉਹਨਾਂ ਤੋਂ ਰਿਕਵਰ ਕੀਤੀ, ਉਹਦੇ ਵਿੱਚ ਜਿਹੜਾ ਵਾ ਕੈਪਟਨ ਸਿੰਘ ਤੋਂ ਰਿਕਵਰੀ ਕੀਤੀ ਆ ਔਰ ਮਾਨ ਸਿੰਘ ਤੋਂ ਆਈ ਟਵੰਟੀ ਕਾਰ ਮਿਲੀ, ਜਿਹਦੇ ਵਿੱਚੋਂ ਸੱਤ ਕਿਲੋ ਆਪਣਾ ਅਫੀਮ ਔਰ ਚਾਰ ਲੱਖ ਕੈਸ਼ ਮਿਲਿਆ ਜੀ, ਡਰੱਗ ਮਨੀ।
ਜੀ।
ਹੋਰ ਵੀ ਜੋ ਵੀ ਸਾਡੀ ਫਰਦਰ ਇਨਵੈਸਟੀਗੇਸ਼ਨ ਚ ਆਉਣਗੇ, ਉਹਨਾਂ ਨੂੰ ਨੋਮੀਨੇਟ ਕੀਤਾ ਜਾਊਗਾ।
ਇਹ ਦੋਨੋਂ ਕੀ ਨੇ ਆਪਸ ਦੇ ਵਿੱਚ?
ਪੁੱਛ ਦੋਨੋਂ ਆਪਸ ਦੇ ਵਿੱਚ ਨੋਨ ਨੇ, ਕੋਈ ਰਿਸ਼ਤੇਦਾਰੀ ਨਹੀਂ ਹੈਗੀ ਇਹਨਾਂ ਦੀ।
ਫਰੈਂਡਸ।
ਨਹੀਂ, ਇਹ ਜਦੋਂ ਇਹ ਚਲੋ ਨਸ਼ਾ ਕਰ ਵੇਚਣ ਕਰਕੇ ਇਹਨਾਂ ਦਾ ਆਪਸ ਚ ਮੇਲ ਮਿਲਾਪ ਸੀਗਾ, ਇਹਨਾਂ ਦੀ ਜਿਹੜੀ ਅ, ਪਹਿਲੀ ਮੁਲਾਕਾਤ ਆ ਉਹ ਕਿਸ ਤਰੀਕੇ ਨਾਲ ਉੱਥੇ ਇਹਨਾਂ
ਉਹ ਅਸੀਂ ਅਜੇ ਪੁੱਛਗਿੱਛ ਕਰ ਰਹੇ ਹਾਂ ਜੀ। ਜੋ ਵੀ ਸਾਡੀ ਪ- ਪੁੱਛਗਿੱਛ 'ਚ ਆਏਗਾ, ਉਹ ਤੁਹਾਨੂੰ ਦੱਸ ਦਿੱਤਾ।
ਕੋਈ ਕਈ ਵਾਰੀ ਇਦਾਂ ਹੁੰਦਾ ਨਾ ਜੇਲ੍ਹ ਦੇ ਵਿੱਚ ਮੁਲਾਕਾਤ ਹੁੰਦੀ ਆ ਤਾਂ ਉੱਥੋਂ।
ਕੀ ਇਹ ਜੇਲ੍ਹ ਦੇ ਵਿੱਚੋਂ ਮਿਲੇ ਆ ਜਾਂ ਹੋਰ?
ਇਹਨਾਂ ਦੇ ਪਹਿਲਾਂ ਵੀ ਵੇਖੋ ਡਰੱਗ ਦਾ ਕੰਮ ਕਰਦੇ ਸੀਗੇ, ਪਰਚਾ ਇੱਕ ਹੀ ਦਰਜ ਹੈ ਇਹਨਾਂ ਤੇ, ਸੋ ਇਸ ਕਰਕੇ ਹੋ ਸਕਦਾ ਹੈ ਪਹਿਲਾਂ ਵੀ ਨੋਨ ਹੋਣ ਇੱਕ ਦੂਸਰੇ ਦੇ।
ਜਿਹੜਾ ਐਸਟੀਐਫ ਦਾ ਪਰਚਾ ਦਿੱਤਾ ਸੀ, ਉਹ ਇਕੱਠੇ ਹੋਇਆ ਸੀ?
ਇਹ ਬੇਸਿਕਲੀ ਬਾਈ ਰੋਡ ਝਾਰਖੰਡ ਤੋਂ ਹੀ ਲੈ ਕੇ ਆਉਂਦੇ।
ਤੇ ਸਰ, ਉਸ ਦਿਨ ਜਲੰਧਰ ਦੇਣੀ ਸੀ ਇਹਨਾਂ ਨੇ ਡਿਲੀਵਰੀ?
ਪਹਿਲੀ ਜਿਹੜੀ ਡਿਲੀਵਰੀ ਸੀ, ਇਹ ਅ, ਸਾਨੂੰ ਮੁਖਬਰੀ ਮਿਲੀ ਸੀ ਕਿ ਇਹ ਲੈ ਕੇ ਆ ਰਹੇ ਆ। ਸੋ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਨਾਕਾ ਲਾਇਆ ਸੀਗਾ ਉੱਥੇ, ਸੋ ਉੱਥੋਂ ਰਿਕਵਰ ਕੀਤੀ ਤਿੰਨ ਕਿਲੋ ਪੰਜ ਸੌ ਗ੍ਰਾਮ ਜਿਹੜੀ।
ਦੱਸਿਆ ਇਹਨਾਂ ਨੇ ਜਲੰਧਰ ਕਰਨੀ ਸੀ ਡਿਲੀਵਰੀ ਜਾਂ ਕਿਤੇ ਹੋਰ?
ਕੈਪਟਨ ਸਿੰਘ ਉਹ ਇਹਨਾਂ ਦੀ ਪੁੱਛਗਿੱਛ ਜੋ ਵੀ ਹੋਏਗਾ, ਤੁਹਾਨੂੰ ਦੱਸ ਦਿਆਂਗੇ।
ਹਲੇ ਪੁੱਛਗਿੱਛ ਨਹੀਂ।
ਹਾਂਜੀ, ਹਾਂਜੀ। ਉਹ ਇੱਕ ਜਾਣੇ ਦਾ ਪਰਚਾ ਦਰਜ ਹੈ ਜੀ ਦੋ ਸੌ ਚੌਦਾਂ ਬਟਾ ਬਾਈ ਜੀ।
ਕਿੰਦੇ ਤੇ? ਕਿੰਦੇ ਤੇ?
ਇੱਥੇ ਹੈ ਜੀ ਆਪਣੇ ਮਾਨ ਸਿੰਘ।
ਮਾਨ ਸਿੰਘ।
ਪ੍ਰਾਪਰਟੀ ਐਂਡ ਅਕਾਊਂਟ
ਜੋ ਵੀ ਇਹਨਾਂ ਦੀ ਇਲੀਗਲ ਪ੍ਰਾਪਰਟੀ ਮੂਵੇਬਲ ਔਰ ਇਮੂਵੇਬਲ ਹੋਏਗੀ, ਉਹ ਅਸੀਂ ਰਿਕਵਰ ਕਰਕੇ ਉਹਨੂੰ ਫ੍ਰੀਜ਼
ਕਿੰਨੀ ਹੈ ਕੁਛ?
ਪਿਛਲੇ ਕਿੰਨੀ ਦੇਰ ਤੋਂ ਕੰਮ ਕਰਦੇ ਆ ਰਹੇ ਨੇ?
ਕਰਾਇਆ ਜਾਊਗਾ। ਦੇਖੋ, ਬਾਈ ਚ ਇਹਨਾਂ ਦੇ ਪਰਚਾ ਦਰਜ ਸੀਗਾ, ਕਾਫੀ ਦੇਰ ਤੋਂ ਕੰਮ ਕਰਦੇ ਆ ਰਹੇ ਆ, ਜਿਹੜੇ ਹੁਣ ਤੱਕ ਇਸ ਲੈਵਲ ਦਾ ਕੰਮ ਕਰ ਰਹੇ, ਇੰਟਰਵਿਊ ਤੋਂ ਕੰਮ ਕਰ ਰਹੇ ਆ।
ਕਿਹੜੀ ਸਪਲਾਈ ਹੈ, ਸਿਰਫ ਜਲੰਧਰ ਦਿੰਦੇ ਸੀ ਜਾਂ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹੇ?
ਪੰਜਾਬ ਦੇ ਅਲੱਗ-ਅਲੱਗ ਪਾਰਟ ਦੇ ਵਿੱਚ, ਅਲੱਗ-ਅਲੱਗ ਡਿਸਟ੍ਰਿਕਟ ਦੇ ਵਿੱਚ ਜਾਂਦੇ ਸੀ, ਕਿਉਂਕਿ ਇਹਨਾਂ ਦਾ ਨੇਬਰ ਡਿਸਟ੍ਰਿਕਟ ਹੋਣ ਕਰਕੇ ਇੱਕ ਅੰਮ੍ਰਿਤਸਰ ਦਾ, ਇੱਕ ਬਟਾਲੇ ਦਾ, ਸੋ ਇਸ ਕਰਕੇ ਇਹ ਸਾਰੇ ਅਲੱਗ-ਅਲੱਗ ਅ, ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਸਪਲਾਈ ਕਰਦੇ ਸੀ।
ਝਾਰਖੰਡ ਤੋਂ ਇਲਾਵਾ ਬਾਰਡਰ ਤੇ?
ਮਾਨਯੋਗ ਡੀਜੀਪੀ ਸਾਹਿਬ ਵੱਲੋਂ ਜਿਹੜੀ ਨਸ਼ਿਆਂ ਦੇ ਖਿਲਾਫ ਜੰਗੀ ਪੱਧਰ ਤੇ ਮੁਹਿੰਮ ਚਲਾਈ ਗਈ ਹੈ, ਉਹਦੇ ਸਾਡੇ ਸੀਪੀ ਸਾਹਿਬ ਸ਼੍ਰੀ ਸਵਪਨ ਸ਼ਰਮਾ ਜੀ ਵੱਲੋਂ ਸਾਨੂੰ ਗਾਈਡਲਾਈਨ ਤੇ ਸਾਡੇ ਸਪੈਸ਼ਲ ਸੈੱਲ ਨੂੰ ਬੜੀ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ 'ਚ ਇਹਨਾਂ ਨੇ ਕੈਪਟਨ ਸਿੰਘ ਨੂੰ ਅ, ਗ੍ਰਿਫਤਾਰ ਕੀਤਾ, ਜਿਹਦੇ ਕੋਲੋਂ ਤਿੰਨ ਕਿਲੋ ਪੰਜ ਸੌ ਗ੍ਰਾਮ ਅਫੀਮ ਫੜੀ ਗਈ ਸੀ ਔਰ ਉਹਦੀ ਇੱਕ ਕਾਰ ਰਿਕਵਰ ਕੀਤੀ ਆ। ਉਸ ਤੋਂ ਬਾਅਦ ਉਹਦੀ ਪੁੱਛਗਿੱਛ ਦੇ ਵਿੱਚ ਸਾਨੂੰ ਮਾਨ ਸਿੰਘ ਨਾਮ ਦਾ ਜਿਹੜਾ ਬੰਦਾ ਆ, ਉਹ ਉਹਦੇ ਇਨਕਸ਼ਾਫ ਚ ਆਇਆ, ਜਿਹਦੇ ਕੋਲੋਂ ਸੱਤ ਕਿਲੋ ਅਫੀਮ ਔਰ ਚਾਰ ਲੱਖ ਜਿਹੜੀ ਆ ਡਰੱਗ ਮਨੀ ਫੜੀ ਗਈ ਹੈ, ਜਿਹਦੇ ਕੋਲੋਂ ਇੱਕ ਕਾਰ ਵੀ ਅਸੀਂ ਜਿਹੜੀ ਆ ਬਰਾਮਦ ਕੀਤੀ ਆ। ਸੋ ਜਿਹੜੀ ਫਰਦਰ ਇਨਵੈਸਟੀਗੇਸ਼ਨ ਸਾਡੀ ਔਨ ਹੈ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਤੇ ਕਿੱਥੇ ਇਹਨਾਂ ਨੇ ਸਪਲਾਈ ਦੇਣੀ?
ਬੇਸਿਕਲੀ ਇਹ ਝਾਰਖੰਡ ਤੋਂ ਲਿਆ ਕੇ ਪੰਜਾਬ ਦੇ ਅਲੱਗ-ਅਲੱਗ ਪਾਰਟਸ ਦੇ ਵਿੱਚ ਜਿਹੜਾ ਸਪਲਾਈ ਕਰਦੇ ਆ ਜੀ। ਔਰ ਅ, ਸਾਨੂੰ ਜਿਹੜੀ ਮੁਖਬਰੀ ਤੇ ਇਨਫੋਰਮੇਸ਼ਨ ਮਿਲੀ ਸੀ, ਇਹ ਪਟਵਾਰੀ ਢਾਬੇ ਤੋਂ ਕੈਂਟ ਰੋਡ ਤੇ ਆ ਰਹੇ ਸੀਗੇ, ਉੱਥੇ ਇਹ ਤੋਂ ਰਿਕਵਰ ਕੀਤੀ ਗਈ ਹੈ ਜੀ ਤਿੰਨ ਕਿਲੋ ਪੰਜ ਸੌ ਗ੍ਰਾਮ। ਫਿਰ ਇਹਦੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ, ਸੱਤ ਕਿਲੋ ਅਫੀਮ ਔਰ ਚਾਰ ਲੱਖ ਜਿਹੜਾ ਡਰੱਗ ਮਨੀ ਕੈਸ਼ ਔਰ ਇੱਕ ਕਾਰ ਰਿਕਵਰ ਕੀਤੀ।
ਇਹ ਕਿਹੜੀ ਇਹ ਲੈ ਕੇ ਆ ਰਹੇ ਸੀ? ਇਹਨੇ ਜਲੰਧਰ ਸਪਲਾਈ ਦੇਣੀ ਸੀ ਜਾਂ ਇਹਨੇ ਅੱਗੇ ਲੈ ਕੇ ਜਾਣੀ?
ਇਹ ਅਲੱਗ-ਅਲੱਗ ਪਾਰਟਸ ਤੇ ਦਿੰਦੇ ਆ ਜੀ, ਜਿੱਦਾਂ ਇਹ ਤਿੰਨ ਕਿਲੋ ਪੰਜ ਸੌ ਗ੍ਰਾਮ ਲੈ ਕੇ ਆਇਆ, ਕਿਸੇ ਨੂੰ ਕਿਲੋ ਦੀ, ਕਿਸੇ ਨੂੰ ਪੰਜ ਸੌ ਗ੍ਰਾਮ ਦਿੱਤੀ, ਅਲੱਗ-ਅਲੱਗ ਤੇ। ਉਹ ਸਾਡੀ ਫਰਦਰ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਔਰ ਜਿੱਥੇ ਵੀ ਇਹ ਆਪਣੇ ਸਬ ਡੀਲਰਸ ਨੂੰ ਦਿੰਦਾ, ਉਹ ਵੀ ਅਸੀਂ ਨੋਮੀਨੇਟ ਕਰਾਂਗੇ ਜੋ ਵੀ ਵਿੱਚ ਆਏਗਾ।
ਇਹ ਆਪ- ਇਹਨਾਂ ਦਾ ਆਪਸ ਚ ਕੀ ਰਾਬਤਾ ਹੈਗਾ ਦੋਨਾਂ ਦਾ?
ਬੇਸਿਕਲੀ ਇੱਕ ਅ, ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦਾ, ਦੂਸਰਾ ਅੰਮ੍ਰਿਤਸਰ ਡਿਸਟ੍ਰਿਕਟ ਨੂੰ। ਔਰ ਇਹ ਜਿਹੜੀ ਫੀਮ ਲੈ ਕੇ ਆਉਂਦੇ ਆ, ਇਹ ਸਾਰੇ ਉੱਥੋਂ ਹੀ ਲੈ ਕੇ ਆਉਂਦੇ ਆ ਜਿੱਥੋਂ ਝਾਰਖੰਡ ਤੋਂ ਮੇਨ ਡੀਲਰ, ਔਰ ਇਹਨਾਂ ਦਾ ਆਪਸ ਚ ਰਾਬਤਾ ਹੈਗਾ, ਇੱਕ ਦੂਸਰੇ ਨਾਲ ਇਹ ਸੇਲ ਵਗੈਰਾ ਕਰਦੇ ਆ।
ਜੀ
ਪਹਿਲੀ ਪਹਿਲਾਂ ਕਿੰਨੀ ਕੁ ਵਾਰੀ ਇਹਨਾਂ ਨੇ ਸਪਲਾਈ ਕੀਤੀ ਹੈ?
ਇਹਨਾਂ ਦੇ ਪਹਿਲਾਂ ਇੱਕ ਪਰਚਾ ਦਰਜ ਹੈ ਜੀ ਐਸਟੀਐਫ ਵੱਲੋਂ ਵੀਹ ਸੌ ਬਾਈ ਦਾ, ਹਾਂਜੀ।
ਜੀ ਇਹਨਾਂ ਇਹ ਇਹ ਇਕੱਠੇ ਇਹਨਾਂ ਦਾ ਜੇਲ੍ਹ ਦੇ ਵਿੱਚ ਆਪਸ ਚ ਰਾਬਤਾ ਜਾਂ ਇਹਨਾਂ ਦੇ ਪਹਿਲੇ ਮੁਲਾਕਾਤ?
ਨਹੀਂ, ਇਹ ਇੱਕ ਏਰੀਏ ਦੇ ਹੋਣ ਕਰਕੇ ਨੌਨ ਸੀ, ਕਿਉਂਕਿ ਨੇਬਰ ਡਿਸਟ੍ਰਿਕਟ ਦੇ ਰਹਿਣ ਵਾਲੇ ਆ ਦੋਨੋਂ ਹੀ, ਔਰ ਦੋਨੋਂ ਹੀ ਇਹ ਪੁਰਾਣਾ ਕੰਮ ਕਰਦੇ ਆ ਰਹੇ, ਜਿਨ੍ਹਾਂ ਕੋਲ ਇੰਨੀ ਵੱਡੀ ਰਿਕਵਰੀ ਹੋਈ।
ਹੋਰ ਵੀ ਇਹਨਾਂ ਦੇ ਨਾਲ ਹੋਣਗੇ ਜਾਂ ਇਸ ਤਰ੍ਹਾਂ ਦੋ ਹੀ ਜਣੇ ਸਪਲਾਈ?
ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ, ਜੋ ਵੀ ਇਨਵੈਸਟੀਗੇਸ਼ਨ ਦੇ ਵਿੱਚ ਇਹਨਾਂ ਦੇ ਨਾਲ ਇਨਵੋਲਵ ਹੋਏਗਾ, ਉਹਨੂੰ ਨੋਮੀਨੇਟ ਕੀਤਾ।
ਇਹਨਾਂ ਦੀ ਇਹਨਾਂ ਦੀ ਕੋਈ ਫੈਮਿਲੀ ਬੈਕਗ੍ਰਾਉਂਡ ਕੀ ਹੈ ਇਹਨਾਂ ਦੀ?
ਫੈਮਿਲੀ ਬੈਕਗ੍ਰਾਉਂਡ ਬੇਸਿਕਲੀ ਇਹ ਖੇਤੀਬਾੜੀ ਕਰਨ ਵਾਲੇ ਪਰਿਵਾਰ ਨੇ ਜੀ ਸਾਰੇ। ਔਰ ਹਾਂਜੀ, ਔਰ ਇਹ ਜਿਹੜੇ ਮੁੰਡੇ ਨੇ, ਇਹ ਇਸ ਡਰੱਗ ਦੇ ਕੰਮ 'ਚ ਪੈ ਗਏ।
ਇਹਨਾਂ ਦੀ ਫੈਮਿਲੀ ਵਿੱਚੋਂ ਇਹਨਾਂ ਨਸ਼ਾ ਤਸਕਰ ਹੈਗਾ ਕੋਈ?
ਨਹੀਂ, ਉਹ ਅਜੇ ਫਿਲਹਾਲ ਤੇ ਇਹਨਾਂ ਨੂੰ ਨਹੀਂ ਅਰੈਸਟ ਕੀਤਾ ਗਿਆ ਔਰ ਇਹਨਾਂ ਕੋਲ ਰਿਕਵਰੀ ਕੀਤੀ ਗਈ ਆ। ਉਹ ਅਸੀਂ ਬੈਕਗ੍ਰਾਉਂਡ ਇਹਨਾਂ ਚੈੱਕ ਕਰਾਂਗੇ, ਬੈਕਵਰਡ ਔਰ ਫਾਰਵਰਡ ਲਿੰਕ। Thank.